ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਆਪ ਵੀਡੀਓ ਲੈ ਕੇ ਆਏ ਹਾਂ gol dastar ਦੀ ਵੀਡੀਓ। ਇਸ ਦੀ ਲੈਂਥ ਹੈਗੀ ਆ 2.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਉਣਾ ਸਿਰ ਤੇ, ਜਿਹੜਾ ਤੁਸੀਂ ਨੇ ਜਿਹੜਾ ਵੱਡਾ ਲੜ ਫੜ ਕੇ, ਵੱਡੇ ਲੜ ਫੜਨ ਤੋਂ ਜਿਹੜਾ ਤੁਹਾਡਾ ਛੋਟਾ ਲੜ ਹੋਊਗਾ ਉਸ ਨਾਲ ਮਿਲਾ ਕੇ, ਉਸ ਨਾਲ ਜਿਹੜਾ ਸਿਰ ਅੱਧਾ ਸਿਰ ਢੱਕ ਕੇ ਉਸ ਨੂੰ ਜਿਹੜਾ ਗੋਲਾਈ ਦੇ ਵਿੱਚ ਜਿਹੜਾ ਸਾਈਡ ਸੱਜੇ ਪਾਸੋਂ ਜਿਹੜਾ ਲੜ ਹੋਊਗਾ ਤੁਸੀਂ ਉਹਨੂੰ ਸਾਈਡ 'ਤੇ ਕਰਕੇ ਕੋਲ ਲਗਾ ਕੇ, ਫਿਰ ਦੂਸਰਾ ਲੜ ਜਿਹੜਾ ਉਸ 'ਤੇ ਲਗਾ ਕੇ ਫਿਰ ਜਿਹੜਾ ਤੁਸੀਂ ਨੇ ਅਗਲਾ ਉਸਨੂੰ ਗੋਲਾਈ ਦੇ ਵਿੱਚ ਲਗਾ ਦੇਣਾ। ਗੋਲਾਈ ਦੇ ਵਿੱਚ ਲਗਾਉਣ ਤੋਂ ਬਾਅਦ ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਉਸ ਦੇ ਵਿੱਚ ਚੰਗੀ ਤਰ੍ਹਾਂ ਵਲ ਪਾ ਕੇ ਅਤੇ ਜਿਹੜਾ ਤੁਹਾਡਾ ਸਿਰ ਹੈਗਾ ਉੱਤੋਂ ਜਿਹੜਾ ਨੰਗਾ ਸੀਗਾ ਉਹ ਜਿਹੜਾ ਤੁਹਾਡਾ ਉੱਤੋਂ ਕੱਪੜਾ ਨਿਕਲਿਆ ਹੋਏਗਾ ਉਸਨੂੰ ਤੁਸੀਂ ਨੇ ਜਿਹੜਾ ਖਿੱਚ ਕੇ ਢੱਕ ਦੇਣਾ। ਜਿਹੜਾ ਦੂਸਰੇ ਤੀਸਰੇ ਲੜ ਦੇ ਅੰਦਰ ਜਿਹੜਾ ਕੱਪੜੇ ਨੂੰ ਦੇ ਦੇਣਾ, ਉਹਦੇ ਕਰਕੇ ਜਿਹੜਾ ਤੁਹਾਡਾ ਸਿਰ ਹੈਗਾ ਉਹ ਪੂਰਾ ਚੰਗੀ ਤਰ੍ਹਾਂ ਜਿਹੜਾ ਕਵਰ ਹੋ ਜਾਊਗਾ। ਹਲਕਾ ਜਿਹਾ ਜਿਹੜਾ ਜੂੜਾ ਉਹ ਦੱਬ ਲੈਣਾ। ਜੂੜਾ ਦੱਬਣ ਤੋਂ ਬਾਅਦ ਜਿਹੜਾ ਕਿ ਅਗਲਾ ਲੜ ਲਗਾਉਣਾ, ਅਗਲੇ ਲੜ ਦੀ ਪੂਣੀ ਖੋਲ੍ਹ ਕੇ ਦੋਨੇ ਪੱਲੇ ਉੱਤੇ ਇੱਕ ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਉੱਤੇ ਮਿਲਾ ਕੇ, ਉਤਲੇ ਪੱਲੇ ਨੂੰ ਥੱਲੇ ਉੱਤੇ ਮਿਲਾ ਕੇ ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਵਲ ਪਾ ਕੇ ਉਸ ਲੜ ਨੂੰ ਵੀ ਜਿਹੜਾ ਇੱਕ ਗਰ ਤੋਂ ਫੋਲਡ ਕਰਕੇ ਚੰਗੀ ਤਰ੍ਹਾਂ ਗੋਲਾਈ ਦੇ ਵਿੱਚ ਜਿਹੜਾ ਉਸ ਲੜ ਨੂੰ ਲਗਾ ਦੇਣਾ। ਹਲਕਾ ਜਿਹੜਾ ਜੂੜਾ ਉਸ ਤੋਂ ਵੀ ਜਿਹੜਾ ਤੁਸੀਂ ਨੇ ਫਿਰ ਤੋਂ ਜਿਹੜਾ ਦੱਬ ਲੈਣਾ। ਤੁਸੀਂ ਨੇ ਜਿਹੜਾ ਥੱਲਿਓਂ ਜਿਹੜਾ ਪਰਨਾ gol dastar ਆ ਗਈ ਤੁਹਾਡੀ ਜਿਹੜੀ ਉਹ ਸੈੱਟ ਕਰ ਲੈਣੀ ਚੰਗੀ ਤਰ੍ਹਾਂ। ਤੁਸੀਂ ਨੇ ਬਾਜ ਫੇਰ ਕੇ ਉਸਦੇ ਵਿੱਚ ਜਿਹੜੇ ਵਲ ਪਾ ਕੇ ਤੁਸੀਂ ਜਿਹੜੀ ਸ਼ੇਪ ਆ ਗੋਲਾਈ 'ਚ ਕਰ ਲੈਣੀ ਚੰਗੀ ਤਰ੍ਹਾਂ। ਤੁਸੀਂ ਨੇ ਪ੍ਰੋਪਰ ਜਿਹੜੇ ਵਲ ਨੇ ਉਹ ਸਾਰੇ ਪਰਨੇ ਦੇ ਵਿੱਚ ਜਿਹੜੇ ਪਾ ਲੈਣੇ। ਬੈਕ ਤੱਕ ਜਿਹੜਾ ਤੁਸੀਂ ਨੇ ਚੰਗੀ ਤਰ੍ਹਾਂ ਵਲ ਪਾਉਣ ਤੋਂ ਬਾਅਦ ਇਸ ਲੜ ਨੂੰ ਜਿਹੜਾ ਲਗਾ ਦੇਣਾ ਅਤੇ ਉੱਤੋਂ ਜਿਹੜਾ ਇੱਕ ਲੜ ਨੂੰ ਜਿਹੜਾ ਤੁਸੀਂ ਨੇ ਫੋਲਡ ਕਰਕੇ ਅਤੇ ਜਿਹੜਾ ਅਗਲਾ ਲੜ ਲਗਾਉਣਾ ਉਸਦੀ ਵੀ ਜਿਹੜੀ ਪੂਣੀ ਖੋਲ੍ਹ ਕੇ ਉੱਤੇ ਜਿਹੜਾ ਇੱਕ ਥੱਲੇ ਪੱਲੇ ਨਾਲ ਉੱਤੇ ਨੂੰ ਫੋਲਡ ਕਰਕੇ ਇਸ ਲੜ ਦੇ ਵਿੱਚ ਵੀ ਐਨ ਪ੍ਰੋਪਰ ਜਿਹੜੇ ਵਲ ਪਾ ਕੇ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਵੀ ਜਿਹੜੇ ਤੁਸੀਂ ਨੇ ਵਲ ਨੇ ਉਹ ਪਾਉਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਪ੍ਰੋਪਰ ਤੁਸੀਂ ਨੇ ਇਸ ਲੜ ਦੇ ਵਿੱਚ ਵੀ ਜਿਹੜੇ ਵਲ ਪਾ ਕੇ ਚੰਗੀ ਤਰ੍ਹਾਂ ਸਾਰੇ ਵਲ ਨੂੰ ਜਿਹੜਾ ਹਲਕਾ ਥੱਲੇ ਖਿੱਚ ਕੇ ਇਸ ਨੂੰ ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਵਲ ਪਾ ਕੇ ਉਸ ਲੜ ਨੂੰ ਜਿਹੜਾ ਤੁਸੀਂ ਨੇ ਲਗਾਉਣਾ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨਾ।
ਹੁਣ ਇਸ ਲੜ ਦੇ ਵਿੱਚ ਜਿਹੜੇ ਪ੍ਰੋਪਰ ਤੁਸੀਂ ਨੇ ਜਿਹੜੇ ਬੈਕ ਤੱਕ ਜਿਹੜੇ ਵਾਲ ਨੇ ਉਹ ਪਾ ਲੈਣੇ ਹਨ। ਇੱਕ ਗੈਰ ਉੱਤੋਂ ਇਸ ਲੜ ਨੂੰ ਜਿਹੜਾ ਹੋਲਡ ਕਰਕੇ ਉੱਤੋਂ ਵੀ ਜਿਹੜੇ ਇਸ ਨੂੰ ਗੋਲ ਕਰਕੇ ਚੰਗੀ ਤਰ੍ਹਾਂ ਇਸ ਲੜ ਨੂੰ ਗੋਲਾਈ ਦੇ ਵਿੱਚ ਫਿਰ ਤੋਂ ਜਿਹੜਾ ਲਗਾ ਦੇਣਾ। ਤੇ ਇਸ ਲੜ ਦੇ ਵਿੱਚ ਜਿਹੜੇ ਹੁਣ ਸਾਰੇ ਲੜਾਂ ਦੇ ਵਿੱਚ ਐਨ ਬਾਲ ਦੀ ਮਦਦ ਨਾਲ ਪ੍ਰੋਪਰ ਜਿਹੜੇ ਵਾਲ ਨੇ ਉਹ ਤੁਸੀਂ ਨੇ ਪਾ ਲੈਣੇ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਐਨ ਬੈਕ ਤੱਕ ਜਿਹੜੇ ਵਾਲ ਨੇ ਉਹ ਤੁਸੀਂ ਨੇ ਪਾ ਲੈਣੇ। ਤੇ ਉੱਤੋਂ ਵੀ ਜਿਹੜਾ ਤੁਸੀਂ ਨੇ ਸਿਰ ਨੰਗਾ ਹੋਊਗਾ, ਤੁਸੀਂ ਨੇ ਉਹਦੇ ਬਾਲ ਦੀ ਮਦਦ ਨਾਲ ਜਿਹੜਾ ਪੂਰਾ ਚੰਗੀ ਤਰ੍ਹਾਂ ਟਾਈਟ ਢੱਕ ਲੈਣਾ। ਜਿਹੜਾ ਤੁਹਾਡਾ ਜਿਹੜਾ ਲੜ ਕਈ ਵਾਰ ਜਿਹੜਾ ਲੜ ਘੱਟ ਜਾਂਦਾ, ਉਸਨੂੰ ਤੁਸੀਂ ਪਿੱਛੇ ਜਿਹੜਾ ਦੱਬ ਦੇਣਾ। ਤੇ ਜਿਹੜਾ ਤੁਸੀਂ ਨੇ ਇਸ ਲੜ ਨੂੰ ਲਗਾਉਣਾ, ਇਸ ਲੜ ਨੂੰ ਵੀ ਜਿਹੜਾ ਤੁਸੀਂ ਨੇ ਗੋਲਾਈ ਦੇ ਵਿੱਚ ਕਰਕੇ ਵਲ ਪਾ ਕੇ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਬੈਕ 'ਤੇ ਜਿਹੜਾ ਦੱਬ ਦੇਣਾ। ਬੈਕ 'ਤੇ ਦੱਬਣ ਤੋਂ ਬਾਅਦ ਜਿਹੜਾ ਤੁਹਾਡਾ ਖੱਬੇ ਪਾਸੇ ਸੱਜੇ ਪਾਸੇ ਜਿਹੜਾ ਕੰਨ ਤੋਂ ਜਿਹੜਾ ਲੜ ਸੀਗਾ ਤੁਹਾਡਾ, ਉਹ ਵੀ ਜਿਹੜਾ ਤੁਸੀਂ ਨੇ ਅੰਦਰ ਅੰਦਰ ਕਰ ਦੇਣਾ। ਕੰਨ ਦੇ ਜਿਹੜਾ ਪਿੱਛੇ ਤੁਹਾਡਾ ਲੜ ਸੀ ਉਸਨੂੰ ਅੰਦਰ ਕਰਕੇ ਚੰਗੀ ਤਰ੍ਹਾਂ ਹੁਣ ਇਸ ਲੜ ਦੇ ਵਿੱਚ ਸਾਰੇ ਲੜਾਂ ਦੇ ਵਿੱਚ ਜਿਹੜੇ ਵਾਲ ਨੇ ਉਹ ਪਾ ਲੈਣੇ ਪ੍ਰੋਪਰ। ਹੁਣ ਤੁਸੀਂ ਨੇ ਜਿਹੜੇ ਵਾਲ ਦੀ ਮਦਦ ਜਿਹੜੇ ਵਾਲ ਨੇ ਉਹ ਪਾ ਲੈਣੇ। ਜੇਕਰ ਤੁਹਾਡੇ ਲੜ ਮੋਟੇ ਹੋ ਜਾਂਦੇ, ਤੁਸੀਂ ਉਸ ਦੇ ਵਿੱਚ ਜਿਹੜਾ ਪੱਗ ਪੈਨ ਫੇਰ ਸਕਦੇ ਹੋ, ਉਹਦੇ ਕਰਕੇ ਜਿਹੜੇ ਤੁਹਾਡੇ ਲੜ ਨੇ ਉਹ ਪਤਲੇ ਹੋ ਜਾਣਗੇ। ਉੱਤੋਂ ਵੀ ਜਿਹੜਾ ਤੁਸੀਂ ਨੇ ਚੰਗੀ ਤਰ੍ਹਾਂ ਜਿਹੜਾ ਪਰਨਾ ਜਿਹੜਾ ਤੁਹਾਡਾ ਉਹ ਸੈੱਟ ਕਰਨਾ ਤੇ ਜਿਹੜਾ ਥੱਲਿਓਂ ਜਿਹੜਾ ਪਹਿਲਾਂ ਲੜ ਲਗਾਇਆ ਸੀ ਉਸਨੂੰ ਵੀ ਜਿਹੜਾ ਚੰਗੀ ਤਰ੍ਹਾਂ ਗੋਲਾਈ ਦੇ ਵਿੱਚ ਕਰਕੇ ਸੈੱਟ ਕਰ ਲੈਣਾ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।